ਮੈਂ ਇਸ ਟਾਈਮ ਪਿੰਡ ਤਲਵੰਡੀ ਸੋਭਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਪਹੁੰਚਾ। ਬਲੀ ਸਿੰਘ ਪ੍ਰਧਾਨ ਸੂਬਾ ਆਗੂ ਆ, ਅਸੀਂ ਉਹਦੇ ਘਰੇ ਪਹੁੰਚੇ ਹੋਏ ਸਾਂ। ਅਸੀਂ ਗੁਰਭੇਜ ਸਿੰਘ ਕੋਟਲੀ ਜਨਰਲ ਸੈਕਟਰੀ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਸੇਜ ਸਾਡਾ ਇਹ ਹੈ ਵੀ ਜੋ ਖਨੌਰੀ ਬਾਰਡਰ 'ਤੇ ਮੋਰਚਾ ਨਿਰੰਤਰ ਜਾਰੀ ਹੈ, ਸਿੰਘੂ 'ਤੇ ਅਤੇ ਖਨੌਰੀ 'ਤੇ ਅਤੇ ਡੱਬਵਾਲੀ ਬਾਰਡਰ 'ਤੇ, ਇਹ ਤਿੰਨਾਂ ਬਾਰਡਰਾਂ ਦੇ ਉੱਪਰ ਜਿਹੜਾ ਮੋਰਚਾ ਲੱਗਾ। ਤੇ ਸਮੂਹ ਸਾਧ ਸੰਗਤ ਨੂੰ ਬੇਨਤੀ ਆ ਵੀ ਪਹਿਲਾਂ ਤਾਂ ਅਸੀਂ ਵੇਟ ਕਰਦੇ ਸਾਂ ਵੀ ਜਿਹੜੀ ਸਰਕਾਰ ਹੈ ਨਵੀਂ ਬਣਦੀ ਹੈ ਤੇ ਉਹ ਮਗਰੋਂ ਬਾਅਦ ਦੇ ਵਿੱਚ ਕੀ ਫੈਸਲਾ ਲੈਂਦੀ ਹੈ ਤੇ ਕੀ ਕਰਦੀ ਹੈ। ਅਜੇ ਤੀਕਰ ਸਰਕਾਰ ਉਸ ਅੰਦੋਲਨ ਵੱਲੇ ਸਰਕਾਰ ਦਾ ਕੋਈ ਧਿਆਨ ਨਹੀਂ। ਤੇ ਜਿਹੜੇ ਨਗਰ ਘਰਾਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਕਿਸਾਨੀ ਮੁੱਦੇ ਹੱਲ ਕਰਾਉਣ ਵਾਸਤੇ ਤੁਸੀਂ ਹਰੇਕ ਪਿੰਡ ਦੇ ਵਿੱਚੋਂ ਦੋ ਦੋ, ਚਾਰ ਚਾਰ ਸਿੰਘ ਜਿਹੜੇ ਹੈ, ਇਹਨਾਂ ਤਿੰਨਾਂ ਬਾਰਡਰਾਂ ਦੇ ਉੱਪਰ ਭੇਜੇ ਜਾਣ ਕਿ ਸਰਕਾਰ ਦੇ ਉੱਪਰ ਪ੍ਰੈਸ਼ਰ ਬਣੇ, ਦਬਾਅ ਬਣੇ। ਜਿਹੜੀ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਬਣੀ ਹੈ, ਉਹਨਾਂ ਨੂੰ ਅਸੀਂ ਮਜਬੂਰ ਕਰੀਏ ਕਿ ਜਿਹੜੇ ਇਹ ਸਾਡੇ ਮਸਲੇ ਨੇ, ਇਹ ਹੱਲ ਕੀਤੇ ਜਾਣ। ਤੇ ਜਿੰਨਾ ਚਿਰ ਉਹ ਮਸਲੇ ਸਾਡੇ ਹੱਲ ਨਹੀਂ ਹੁੰਦੇ, ਓਨਾ ਚਿਰ ਇਹ ਅੰਦੋਲਨ ਜਿਹੜਾ ਸਾਡਾ ਇਹ ਜਾਰੀ ਰਹੂਗਾ। ਤੇ ਇਸੇ ਗੱਲ 'ਤੇ ਅਸੀਂ ਜ਼ੋਰ ਦੇ ਰਹੇ ਹਾਂ ਵੀ ਸੰਗਤ ਵੱਧ ਤੋਂ ਵੱਧ ਜਿਹੜੀ ਉੱਥੇ ਪਹੁੰਚੇ ਤੇ ਅਸੀਂ ਉਹਨਾਂ ਦੇ ਨਾਲ ਜਿਹੜੀ ਸਰਕਾਰ ਦੇ ਨਾਲ ਆ ਸਾਡੀ ਜਿਹੜੀ ਟੱਕਰ ਹੈ, ਉਹਦੇ ਵਿੱਚ ਸਫਲ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਭੇਜ ਸਿੰਘ ਕੋਟਲੀ ਨੇ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਸਾਡੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਹਰ ਇੱਕ ਥਾਂ 'ਤੇ ਮੀਟਿੰਗਾਂ ਲਾ ਲਾ ਕੇ ਖਨੌਰੀ ਬਾਰਡਰ ਨੂੰ ਭੇਜਦੇ। ਅਸੀਂ ਜਥੇਬੰਦੀ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।